ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਡੇਅਰੀ ਫਾਰਮ ਵਿੱਚ। ਅੱਜ ਆਪਾਂ ਤੁਹਾਡੇ ਲਈ ਦੂਜੇ ਸੂਏ ਤੋਕੜ ਝੋਟੀ ਲੈ ਕੇ ਆਏ ਹਾਂ, ਮਗਰ ਕੱਟੀ, 5 ਲੀਟਰ ਦੁੱਧ ਤਿਆਰ, ਚੰਗੀ ਥਣ ਵਿੱਚ ਚੰਗੀ ਸਾਫ਼ ਝੋਟੀ ਆ, ਚੰਗੀ ਕੱਦ ਕਾਠ ਦੀ ਮੁਰ੍ਹਾ ਨਸਲ ਦੀ ਝੋਟੀ, ਚੰਗੀ ਮਗਰ ਕੱਟੀ, ਇੱਕ ਮਹੀਨੇ ਦਾ ਟੀਕਾ ਭਰਿਆ ਆ। ਦੂਜੇ ਸੂਏ ਝੋਟੀ ਹੈ ਵੀਰ ਜੀ, ਤੋਕੜ ਝੋਟੀ ਆ, 5 ਲੀਟਰ ਦੁੱਧ ਤਿਆਰ, ਮਗਰ ਕੱਟੀ ਆ, ਚੰਗੇ ਕੱਦ ਕਾਠ ਦੀ ਝੋਟੀ, 55,000 ਡਿਮਾਂਡ। ਏਰੀਆ ਤਰਨਤਾਰਨ, ਪਿੰਡ ਪੱਖੋਪੁਰ, ਬਲਵਿੰਦਰ ਸਿੰਘ ਦੇ ਘਰੇ। ਨੰਬਰ ਨੋਟ ਕਰ ਸਕਦੇ ਹੋ, 9814057462, 9814057462, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰੇ। ਤੋਕੜ ਝੋਟੀ ਵੀਰ ਜੀ, ਮਗਰ ਕੱਟੀ ਆ, 5 ਲੀਟਰ ਦੁੱਧ ਤਿਆਰ ਆ, ਇੱਕ ਮਹੀਨੇ ਦਾ ਟੀਕਾ ਵੀ ਭਰਿਆ ਆ। ਚੰਗੀ ਕੱਦ ਵਜਨ ਵਾਲੀ ਮੱਝ ਆ, ਥਣ ਲਈ ਚੰਗੀ ਸਾਫ਼ ਝੋਟੀ ਹੈ ਵੀਰ ਜੀ। ਮਗਰ ਕੱਟੀ ਹੈ ਜੀ। ਨੰਬਰ ਨੋਟ ਕਰ ਸਕਦੇ ਹੋ, 9814057462, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰੇ।